ਅੱਜ ਜਿਸ ਸ਼ਖਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਵਿੱਕੀ ਥਾਮਸ ਹੈ। ਸਾਰੇ ਇਹਨੂੰ ਜਾਣਦੇ ਨੇ ਕਿ ਇਹਦਾ ਪਹਿਲਾ ਨਾਮ ਵਿੱਕੀ ਥਾਮਸ ਤੇ ਮੁੜ ਕੇ ਇਹਨੇ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗਿਆ। ਚੰਗੀ ਗੱਲ ਹੈ ਕਿ ਗੁਰੂ ਦੇ ਲੜ ਲੱਗਣਾ ਚਾਹੀਦਾ ਹਰ ਇੱਕ ਨੂੰ। ਬਾਣੀ ਦੇ ਨਾਲ ਬਹੁਤ ਲੋਕ ਪਿਆਰ ਕਰਦੇ ਨੇ, ਪਰ ਇਹਦੀ ਸਭ ਤੋਂ ਘਟੀਆ ਹਰਕਤ, ਇਹਦੀ ਸੋਚ ਕਿੱਦਾਂ ਦੀ ਸੀ ਇਸ ਇਨਸਾਨ ਦੀ। ਇਹਨੂੰ ਐ ਸੀ ਕਿ ਇਹਨੂੰ ਪਹਿਲਾਂ ਲਾ ਲਓ ਤੁਸੀਂ, ਗਲੀ ਦਾ ਕੁੱਤਾ ਤੱਕ ਇਹਨੂੰ ਵਿੱਕੀ ਥਾਮਸ ਨੂੰ ਪਛਾਣਦਾ ਨਹੀਂ ਸੀ। ਅੰਮ੍ਰਿਤ ਛਕਿਆ, ਆਪਦੇ ਨਾਮ ਦੇ ਪਿੱਛੇ ਇਹਨੇ ਸਿੰਘ ਲਗਾਇਆ। ਇਹਨੂੰ ਪਤਾ ਸੀ ਸਿੰਘਾਂ ਦੀ ਤਾਕਤ ਕਿੰਨੀ ਆ, ਕਿ ਸਿੰਘਾਂ ਨੂੰ ਜਲਦੀ ਜਲਦੀ ਕੋਈ ਹੱਥ ਨਹੀਂ ਪਾਉਂਦਾ। ਕਿ ਇਹ ਦਸ਼ਮੇਸ਼ ਦਸ਼ਮ ਪਾਤਸ਼ਾਹ ਜੋ ਗੁਰੂ ਦਾ ਸਿੰਘ ਬਣਾ ਕੇ ਗਏ ਨੇ, ਕਿ ਸਿੰਘਾਂ ਨੂੰ ਜੋ ਤਾਕਤ, ਸਿੰਘਾਂ ਦੇ ਵਿੱਚ ਜੋ ਜਿਗਰਾ ਜੋ ਦੇ ਕੇ ਗਏ ਨੇ, ਕਿ ਇਹਨੂੰ ਪਤਾ ਸੀ ਕਿ ਉਹ ਸਿੰਘਾਂ ਦੀ ਤਾਕਤ ਕਿੰਨੀ ਹੈ, ਕਿ ਸਿੰਘਾਂ ਨੂੰ ਜਲਦੀ ਜਲਦੀ ਕੋਈ ਹੱਥ ਨਹੀਂ ਪਾਉਂਦਾ। ਇਹ ਗੁਰੂ ਦੇ ਲੜ ਲੱਗਿਆ, ਸਿੰਘ ਬਣਿਆ। ਵਿੱਚ ਹੀ ਕਹਿੰਦੇ ਨੇ ਇਹ RSS ਦਾ ਬੰਦਾ ਹੈ, ਕਿ ਇਹ ਸਿੱਖਾਂ ਨੂੰ ਬਦਨਾਮ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦਾ ਰਹਿੰਦਾ। ਜਦੋਂ ਤੋਂ ਇਹ ਸਿੰਘ ਬਣਿਆ, ਇਹਦੀਆਂ ਜ਼ਿਆਦਾਤਰ ਤੁਸੀਂ ਦੇਖ ਲਓ ਜਿਹੜੀਆਂ ਇਹਦੀਆਂ ਘਟਨਾਵਾਂ, ਇਹਦੀ ਲੜਾਈ ਤੇ ਇਹ ਬੰਦਾ ਵਿਰੋਧ ਕਰਦਾ ਹੈ, ਇਹ ਸਿੱਖ ਪੰਥ ਦਾ ਹੀ ਵਾਰ-ਵਾਰ ਜਿਹੜਾ ਵਿਰੋਧ ਕਰਦਾ ਹੈ। ਕਿ ਇਹ ਸੱਚਮੁੱਚ ਸੱਚਮੁੱਚ ਇਹ ਬੰਦਾ RSS ਦਾ ਬੰਦਾ ਕਿ ਜਿਹੜਾ ਹਮੇਸ਼ਾ ਸਿੰਘਾਂ ਦੇ ਨਾਲ ਲੜਦਾ ਰਹਿੰਦਾ ਛੋਟੀ ਛੋਟੀ ਗੱਲ ਤੇ। ਇਹਦੇ ਹੋਰ ਕਿਸੇ ਮੁੱਦੇ ਨਾਲ, ਇਹ ਹੋਰ ਮੁੱਦਿਆਂ ਦੇ ਵਿੱਚ ਜਲਦੀ ਜਲਦੀ ਫਸਦਾ ਨਹੀਂ ਤੇ ਨਾ ਹੀ ਹੋਰ ਮੁੱਦਿਆਂ ਦੇ ਵਿੱਚ ਜਾਵੇ। ਇਸ ਦਾ ਇੱਕ ਹੀ ਮੁੱਦਾ ਹੈ ਕਿ ਸਿੱਖ ਨੂੰ, ਸਿੰਘਾਂ ਨੂੰ ਕਮਜ਼ੋਰ ਕਰੋ, ਕਿ ਸਿੱਖ ਪੰਥ ਨੂੰ ਕਮਜ਼ੋਰ ਕਰੋ। ਇਹ ਹਮੇਸ਼ਾ ਸਿੱਖਾਂ ਦੇ ਨਾਲ ਹੀ, ਸਿੰਘਾਂ ਦੇ ਨਾਲ ਹੀ ਹਮੇਸ਼ਾ ਤੁਹਾਨੂੰ ਲੜਦਾ ਨਜ਼ਰ ਆਊਗਾ। ਇਹ ਐਡੀ ਕੁ ਇਹਦੀ ਸੋਚ ਹੈ ਇਸ ਇਨਸਾਨ ਦੀ ਕਿ ਪਹਿਲਾਂ ਇਹਨੂੰ ਗਲੀ ਦਾ ਕੁੱਤਾ ਤੱਕ ਨਹੀਂ ਪਛਾਣਦਾ ਸੀ ਤੇ ਹੁਣ ਇਹ ਸਿੰਘ ਬਣ ਗਿਆ। ਆਪਦੇ ਜਾਣ 'ਚ ਇਹਨੂੰ ਲੱਗਦਾ ਕਿ ਮੈਂ ਬਹੁਤ ਸਾਰੇ ਜਿਹੜੇ ਕੰਮ ਸਹੀ ਕਰ ਰਿਹਾ ਜਾਂ ਮੈਂ ਸਿੰਘਾਂ ਦੇ ਨਾਲ ਲੜ ਰਿਹਾ, ਹਨਾ, ਕਿ ਮੈਂ ਇਨਸਾਨੀ ਤੌਰ ਤੇ ਲੜ ਰਿਹਾ, ਜਿਹੜੇ ਮੈਨੂੰ ਪੰਜ ਪਿਆਰਿਆਂ ਨੇ ਮੈਨੂੰ ਚੀਜ਼ਾਂ ਦੱਸੀਆਂ ਨੇ ਕਿ ਮੈਂ ਤਾਂ ਉਹ ਗੁਰੂਆਂ ਦੇ ਮਤਲਬ ਆਦਰਸ਼ ਲਾ ਲਓ, ਜਿਹੜੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ, ਮੈਂ ਤਾਂ ਉਸ ਲਾਈਨ ਤੇ ਚੱਲ ਰਿਹਾ। ਸਭ ਝੂਠ। ਕਿ ਉਸ ਲਾਈਨ ਤੇ ਜੇ ਤੂੰ ਚੱਲਦਾ ਤਾਂ ਤੈਨੂੰ ਥੋੜੀ ਮੋਟੀ ਅਕਲ ਵੀ ਆਉਂਦੀ ਕਿ ਤੂੰ ਵਾਰ-ਵਾਰ ਜਿਹੜੇ ਮੁੱਦੇ ਕਰਨ ਵਾਲੇ ਨੇ, ਜਿਹੜੇ ਮੁੱਦਿਆਂ ਤੇ ਬਹਿਸ ਕਰਨ ਵਾਲੀ ਆ, ਉਸ ਚੀਜ਼ ਤੇ ਬਹਿਸ ਨਹੀਂ ਕਰਦਾ ਤੇ ਸਿੰਘਾਂ ਦੇ ਨਾਲ ਮਾੜੀ ਮਾੜੀ ਗੱਲ ਤੇ ਬਹਿਸ ਕਰਨ ਲੱਗ ਜਾਂਦਾ, ਹਰ ਥਾਂ ਤੇ ਆ ਕੇ ਵਿੱਚ ਲੜਨ ਲੱਗ ਜਾਂਦਾ। ਜਿਹੜੇ ਤੇਰੇ ਨਾਲ ਸਿੰਘ ਨੇ, ਉਹ ਜਦੋਂ ਆਪਦਿਆਂ ਦੇ ਨਹੀਂ ਹੋਏ, ਬਗਾਨਿਆਂ ਦੇ ਕਿੱਥੇ ਹੋ ਜਾਣਗੇ? ਕੱਲ ਨੂੰ ਉਹ ਬੰਦੇ ਵੀ ਤੈਨੂੰ ਧੋਖਾ ਦੇਣਗੇ ਕਿ ਜਿਨ੍ਹਾਂ ਦੀ ਸ਼ਹਿ ਤੇ ਅੱਜ ਤੂੰ ਉੱਡਿਆ ਫਿਰਦਾ। ਕਿ ਉਹ ਸਿੰਘ ਜਦੋਂ ਆਪਦੇ ਗੁਰੂਆਂ ਦੇ ਨਹੀਂ, ਆਪਦੇ ਭਾਈਚਾਰੇ ਦੇ ਨਹੀਂ ਜਦੋਂ ਬਣ ਸਕਦੇ, ਦੂਜੇ ਦੇ ਕਿੱਥੋਂ ਜਾ ਕੇ ਬਣ ਜਾਣਗੇ ਉਹ? ਕਿ ਜਿਹੜੇ ਸਿੰਘ ਤੂੰ ਆਪਦੇ ਨਾਲ ਜਿਹੜੇ ਚੱਕੀ ਫਿਰਦਾ, ਕਿ ਅਕਲ ਨੂੰ ਹੱਥ ਮਾਰ, ਜਿਹੜੇ ਮੁੱਦਿਆਂ ਤੇ ਗੱਲਬਾਤ ਕਰਨ ਵਾਲੀ ਹੈ ਉਸ ਮੁੱਦਿਆਂ ਤੇ ਗੱਲਬਾਤ ਕਰ। ਵਾਰ-ਵਾਰ ਸਿੰਘਾਂ ਦੇ ਨਾਲ ਪੰਗਾ ਨਾ ਲੈ।